ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਕਿਸੇ ਬੰਦੇ ਨੇ ਕਿਹਾ ਵੀ ਅਸੀਂ ਪਿਓਰ ਕਬੂਤਰ ਕਿਵੇਂ ਕਰੀਏ। ਵੀਰ ਜੀ, ਪਿਓਰ ਤਾਂ ਤੁਹਾਡੇ ਕਬੂਤਰ ਆਪ ਹੀ ਹੋ ਜਾਂਦੇ ਨੇ। ਤੁਸੀਂ ਬਸ ਇਹੀ ਪਰਖਣਾ ਵੀ ਸਾਡੇ ਬੱਚੇ ਉੱਡਦੇ ਆ ਚੰਗੇ। ਦੇਖੋ ਜੀ, ਆਹ ਕਬੂਤਰ ਸੀਗਾ ਪਿਛਲੇ ਸਾਲ, ਇਹ ਕਬੂਤਰ ਦਾ ਪਿਓ ਤਿੰਨ ਚਾਰ ਦੜੇ ਵਧਿਆ ਸੀਗਾ। ਇਹਦੇ ਨਾਲ ਕਬੂਤਰੀ ਜਿਹੜੀ ਲਾਈ ਸੀ, ਤੁਹਾਨੂੰ ਦਿਖਾਉਣਾ ਵੀ ਇਹਦੇ ਨਾਲ ਕਬੂਤਰੀ ਲਾਈ ਸੀ ਆਪਾਂ। ਆਹ ਇਹ ਇਹਦੇ ਨਾਲ ਲਾਈ ਸੀ ਆਪਾਂ ਹੁਣ ਕਬੂਤਰੀ, ਆਹ ਕਬੂਤਰੀ ਲਾਈ ਸੀ ਚਿੱਟੀਆਂ ਦੀ। ਆਹ ਤੇ ਇਹਦੇ ਬੱਚੇ ਤੋਂ ਕਿ ਦਿਖਾਉਣਾ ਤੁਹਾਨੂੰ, ਇਹਦੇ ਬੱਚੇ ਕੱਢੇ ਆ ਦੋ। ਇਹ ਆਹ ਪੱਠੀ ਇੱਕ ਤਾਂ ਆਹ ਪੱਠੀ ਕੱਢੀ ਹੈ। ਆਹ ਇਹ ਹੁਣ ਕਰਦੀ ਹੈ ਮੇਰੇ ਕੋਲੇ 2, 2.5, 1.5, ਜਿਹੜੀ ਕੱਲੇ ਦਾਣਿਆਂ ਤੇ ਹੈ ਇਹ, ਬਿਲਕੁਲ ਕੋਈ ਇਹਨੂੰ ਬਦਾਮ ਨਹੀਂ ਚਾਰਿਆ। ਤੇ ਇਹ ਕੀ ਕਰਦੇ ਦੋ, ਇਹ ਵੇਖੋ ਮੋਜ ਕੱਢੀ ਇਹਨੇ, ਆਹ ਦੇਖੋ ਮੋਜ ਕੱਢੀ ਹੈ ਡੱਕਿਆਂ ਵਾਲੀ। ਇਹ ਦੋ ਭੈਣਾਂ, ਇੱਕ ਆ ਜਾਂਦੀ, ਆਹ ਦੋ ਭੈਣਾਂ। ਇਹ ਕਰਦੀ ਹੈ ਘਰੇ 4, 4.5, 4, 4.5 ਕਰਦੀ ਹੈ। ਇਹ ਤਾਂ ਬਦਾਮਾਂ ਤੇ ਹੈ। ਤੇ ਇਹ ਚੀਜ਼ ਹੈ, ਇਹ ਦੋਨੇ ਭੈਣਾਂ। ਹੁਣ ਮੈਂ ਜੇ ਇਹਨਾਂ ਨੂੰ ਬਦਲ ਕੇ ਲਾਵਾਂ, ਹੋਰ ਕਬੂਤਰਾਂ ਨਾਲ ਬਦਲੂਆਂ, ਤਾਂ ਸਾਰਾ ਸੀਜ਼ਨ ਹੀ ਖਰਾਬ ਹੋ ਜੂਗਾ। ਕੀ ਪਤਾ ਸੈਟਿੰਗ ਬੈਠੇ ਕਿ ਨਾ ਬੈਠੇ ਇਹਨਾਂ ਦੀ। ਅੱਛਾ, ਇਹ ਜੋੜੀ ਹੈ ਲਾਈ, ਇਹ ਆ ਇੱਕ ਪੱਠੀ ਆ ਕੱਢੀ ਹੈ ਇਹਨੇ, ਇਹ ਇੱਕ ਪੱਠੀ ਆ ਕੱਢੀ ਹੈ। ਆਹ ਦੇਖੋ, ਇਹ ਕਰਦੀ ਹੈ ਘਰੇ, ਪਰਸੋਂ ਉਡਾਈ ਸੀ ਮੈਂ 22 ਤਰੀਕ ਨੂੰ, ਤੇ 4, 4.5 ਕਰੇ ਇਹਨੇ, ਪਰ ਮੇਰੇ ਆਵਾਜ਼ ਹੀ ਛੱਡਣ ਦਾ ਕੋਈ ਟਾਈਮ ਨਹੀਂ ਲੱਗਿਆ। ਅੱਛਾ ਜੀ, ਹੁਣ ਹੋਰ ਦਿਖਾਉਣਾ ਵੀ ਆਹ ਜਿਹੜਾ ਖੱਟੀਆਂ ਦਾ ਕਬੂਤਰ ਹੈ, ਆਹ ਖੱਟੀਆਂ ਦਾ ਕਬੂਤਰ ਹੈ। ਇਹ ਮੈਂ ਸਾਲ ਤੋਂ ਵੀ ਛੱਡਾਂ ਚਾਹੇ 6 ਮਹੀਨਿਆਂ ਤੋਂ ਛੱਡਾਂ, ਆਊ ਛਤਰੀ ਤੇ। ਤੇ ਇਹਦੇ ਬੱਚੇ ਇਹਦੇ ਨਾਲ ਲਾਈ ਸੀ ਆਪਾਂ ਪੱਠੀ ਆਹ ਪਿਛਲੇ ਜਾਣੀ ਸੀਜ਼ਨ 'ਚ, ਤੇ ਆਹ ਇਹ ਆਹ ਲਾਈ ਸੀ ਚੀਨੀ। ਅੱਛਾ ਜੀ, ਇਹਦਾ ਦਾ ਰਿਜ਼ਲਟ ਕੀ ਆਇਆ? ਇਹਨਾਂ ਦੀ ਪੱਠੀ ਛੱਡੀ ਸੀ ਆਪਾਂ, ਆਹ ਇਹ ਆਹ ਪੱਠੀ ਹੈ ਜੀ, ਆਹ ਪੱਠੀ ਹੈ ਨੇ, ਦੋ ਪੱਠੀਆਂ ਕੱਢੀਆਂ ਸੀਗੀਆਂ। ਤੇ ਇਹਨਾਂ ਦਾ ਰਿਜ਼ਲਟ ਆਇਆ, ਪਿੱਛੋਂ ਥੋੜ੍ਹਾ ਜਿਹਾ ਖਰਾਬ ਕਰਕੇ ਕਾਪੀ ਵਾਲੇ ਇਹਨੇ 4:30 ਵਜੇ ਜਾਣੀ ਉਹਨਾਂ ਨੇ ਵਿੱਚ ਨਹੀਂ ਪਾਈ। ਤੇ ਇਹ ਕੀ ਕਰਿਆ ਇਹ ਵੀਰ ਜੀ, ਨਾ ਤਾਂ ਇਹਨੇ ਟਾਈਮ ਲਵਾਇਆ ਤੇ ਨਾ ਕਿਤੇ ਗਈ। ਉਹਦੇ ਸੀਗੇ 68 ਕਬੂਤਰ ਤੇ ਇਹਨਾਂ ਦਾ ਰਿਜ਼ਲਟ ਹੀ ਆ। ਹੁਣ ਜੇ ਮੈਂ ਇਹਨਾਂ ਨੂੰ ਦੁਬਾਰਾ ਹੱਲ ਚੱਲ ਕਰੂੰਗਾ ਤਾਂ ਕੀ ਪਤਾ ਸੈਟਿੰਗ ਬੈਠੇ ਨਾ ਬੈਠੇ। ਹੁਣ ਵੀਰਾਂ ਨੇ ਪੁੱਛਿਆ ਸੀਗਾ ਵੀ ਬਾਬਾ ਜੀ, ਅਸੀਂ ਕਿਵੇਂ ਇਹਨਾਂ ਦੀ ਪਿਓਰ ਕਰੀਏ? ਪਿਓਰ ਵੀਰ ਜੀ ਉਹੀ ਹੈ ਜਿਹੜੇ ਤੁਹਾਡੇ ਕਬੂਤਰ ਉੱਡ ਲਏ। ਹੁਣ ਮੈਂ ਇਹਨਾਂ ਨੂੰ ਕੀ ਕਹਿ ਸਕਦਾ ਤੁਹਾਨੂੰ ਵੀ ਇਹਨਾਂ ਨੂੰ ਕਿਵੇਂ ਪਿਓਰ ਕਰੋ। ਅਸੀਂ ਤਾਂ ਵੀਰ ਜੀ ਜਿਹੜਾ ਕਬੂਤਰ ਉੱਡ ਲੈਂਦਾ ਬਸ ਉਸੇ ਨੂੰ ਪਾਸ ਮੰਨਦੇ ਹਾਂ। ਤੇ ਵੀਰ ਜੀ, ਇੱਕ ਸਾਨੂੰ ਕਿਸੇ ਵੀਰ ਦਾ ਹੋਰ ਕਮੈਂਟ ਆਇਆ ਸੀਗਾ ਵੀ ਕਿਹੜੀਆਂ ਕਬੂਤਰੀਆਂ ਆਂਡੇ ਕੱਚੇ ਧਰਦੀਆਂ, ਉਹਨਾਂ ਬਾਰੇ ਵੀ ਤੁਹਾਨੂੰ ਦੱਸਣ ਲੱਗਿਆ ਵੀ ਜਿਹੜੀਆਂ ਕਬੂਤਰੀਆਂ ਕੱਚੇ ਆਂਡੇ ਧਰਦੀਆਂ। ਮੇਰੇ ਕੋਲੇ ਕਿਸੇ ਵੀਰ ਦਾ ਹੀ ਕਮੈਂਟ ਆਇਆ ਸੀਗਾ ਵੀ ਮੈਂ ਪਰਤਿਆ ਤਾਂ ਕਦੇ ਹੈ ਨਹੀਂ, ਤੇ ਉਹਨੇ ਕਿਹਾ ਵੀ ਜਾਣੀ ਕਿਸੇ ਨੇ ਕਿਹਾ, ਕਿਸੇ ਨੇ ਪਰਤਾਇਆ ਹੋਊ ਨੁਕਸਾ, ਉਹ ਕਹਿਣ ਲੱਗਿਆ ਵੀ 10 ਦਿਨ ਪਿੱਲੀਆਂ ਇੱਟਾਂ ਪਾ ਦਿਓ, ਪਿੱਲੀਆਂ ਇੱਟਾਂ 10 ਦਿਨ ਪਾ ਦਿਓ ਵੀ ਆਂਡੇ ਧਰ ਲੈਣਗੀਆਂ। ਬਾਈ ਜੀ, ਇਹ ਤਾਂ ਤੁਹਾਡੀ ਗੱਲ ਹੀ ਹੈ, ਤੁਸੀਂ ਪਰਤਿਆ ਕੇ ਦੇਖ ਲਓ, ਖਬਰਾਂ ਕੋਈ ਰਾਸ ਹੀ ਆ ਜੇ ਗੱਲ। ਤੇ ਵੀਰ ਜੀ, ਇੰਨੀ ਕੁ ਮੇਰੀ ਜਾਣਕਾਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਜੇ ਕੋਈ ਚੰਗੀ ਲੱਗੀ ਤਾਂ ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ।